ਅੱਜ ਸਰ, ਇਹ ਤੁਸੀਂ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਾਇਆ ਹੋਇਆ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਹਿੰਦੇ ਆ ਖੂਨਦਾਨ ਮਹਾਂਦਾਨ, ਉਵੇਂ ਅੱਜ ਅਸੀਂ ਇੱਥੇ ਰੋਟਰੇਟ ਕਲੱਬ 'ਚ ਜਿਹੜੇ ਇਹਨਾਂ ਦੇ ਰੋਟਰੇਟ ਕਲੱਬ ਦੇ ਮੈਂਬਰ ਨੇ, ਅ, ਰਜੀਵ ਜੀ, ਅ, ਪ੍ਰੇਮੀ ਜੀ ਅਤੇ ਹੋਰ ਸਾਰੇ ਬੰਦਿਆਂ ਨੇ, ਜਿਹੜੀ ਕਮੇਟੀ ਮੈਂਬਰਸ ਨੇ, ਸਭ ਦੀ ਹਿੰਮਤ ਨਾਲ ਇਹ ਬਲੱਡ ਕੈਂਪ ਲਾਇਆ। ਜਿਹੜਾ ਇਹ ਕੈਂਪ ਮੈਂ ਆਪਣੇ ਫਾਦਰ ਦੀ ਯਾਦ ਦੇ ਵਿੱਚ ਲਵਾਇਆ। ਉਹ ਅ, ਬੜੇ ਚੰਗੇ ਸਪੋਰਟਸਮੈਨ ਸੀ ਅਤੇ ਏਸ਼ੀਅਨ ਮੈਡਲਿਸਟ ਸੀਗੇ। ਇਹਦੇ ਵਿੱਚ ਮੈਂ ਇਹ ਵੀ ਸੰਦੇਸ਼ ਦੇਣਾ ਚਾਹੁੰਦਾ ਵੀ ਇਹ ਤਾਂ ਵੀ ਮਤਲਬ ਅਸੀਂ ਲਵਾਇਆ ਵੀ ਲੋਕ ਇਹ ਜਿਹੜੇ ਚੰਗੇ ਕੰਮਾਂ 'ਚ ਜਾਣ ਅਤੇ ਆਪਣੇ ਨਸ਼ਿਆਂ ਤੋਂ ਦੂਰ ਰਹਿ ਸਕਣ, ਅਤੇ ਇਹ ਸਾਰੇ ਬਹੁਤ ਵਧੀਆ ਸਾਨੂੰ ਹੁੰਗਾਰਾ ਮਿਲ ਰਿਹਾ। ਮੈਂ ਤੁਹਾਡੇ ਮਾਧਿਅਮ ਨਾਲ ਹੋਰ ਵੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਆਓ ਅਤੇ ਖੂਨਦਾਨ ਦਿਓ, ਕਿਉਂਕਿ ਖੂਨਦਾਨ ਮਹਾਂਦਾਨ ਹੈ ਅਤੇ ਲਾਲੀ ਅਤੇ ਹਰਿਆਲੀ ਦਾ ਵੀ ਮਿਸ਼ਨ ਹੈਗਾ, ਅਤੇ ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਸਾਰਿਆਂ ਨੂੰ ਇਹ ਖੂਨ ਦੇਣਾ ਚਾਹੀਦਾ। ਤੁਹਾਡੀ ਸਿਹਤ ਵਾਸਤੇ ਅਤੇ ਬਲੱਡ ਪ੍ਰੈਸ਼ਰ ਜਾਂ ਹੋਰ ਕਈ ਬਿਮਾਰੀਆਂ ਵਾਸਤੇ ਬਹੁਤ ਚੰਗੀ ਗੱਲ ਹੈ ਅਤੇ ਖੂਨ ਦੇਣਾ ਚਾਹੀਦਾ। ਸਾਰੇ ਆ ਰਹੇ ਨੇ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਜੀ ਵੀ ਆਪਣੀ ਨੌਜਵਾਨੀ ਨੂੰ ਨਸ਼ਿਆਂ ਦੇ ਵਿੱਚ ਨਾ ਖਰਾਬ ਕਰੋ ਅਤੇ ਕੋਈ ਚੰਗੇ ਕੰਮ 'ਚ ਲੱਗੋ, ਗੇਮਾਂ ਕਰੋ, ਸਪੋਰਟਸ ਕਰੋ। ਆਪਣੀ ਜਿਹੜੀ ਨੌਜਵਾਨਾਂ ਜਿਹੜੀ ਐਨਰਜੀ ਹੁੰਦੀ ਹੈ, ਉਹ ਬਹੁਤ ਜ਼ਿਆਦਾ ਹੁੰਦੀ ਹੈ। ਜੇ ਉਹ ਕਿਸੇ ਪਾਸੇ ਯੂਟੀਲਾਈਜ਼ ਨਾ ਹੋਵੇ ਤਾਂ ਉਹ ਫਿਰ ਮਾੜੇ ਕੰਮਾਂ 'ਚ ਚਲੀ ਜਾਂਦੀ ਹੈ। ਤਾਂ ਕਰਕੇ ਸਾਰੇ ਪੇਰੈਂਟਸ ਨੂੰ ਵੀ ਇਹ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਜਿਹੜੇ ਦਸਵੀਂ ਕਲਾਸ ਤੋਂ ਉੱਤੇ ਨੇ, ਉਹਨਾਂ ਨੂੰ ਕਿਸੇ ਸਪੋਰਟਸ ਡਿਪਾਰਟਮੈਂਟ 'ਚ ਉਹਨਾਂ ਨੂੰ ਗੇਮਾਂ 'ਚ ਪਾਉਣ, ਉਹ ਗੇਮ ਕਰਨ, ਉਹਨਾਂ ਦੀ ਐਨਰਜੀ ਐਗਜ਼ੋਸਟ ਹੋਵੇ, ਉਹ ਉਹ ਬੰਦਾ ਥੱਕ ਕੇ ਸੌਂ ਜਾਂਦਾ। ਅਤੇ ਜਿਹੜੇ ਇਹੋ ਜਿਹੇ ਨੋਬਲ ਕੌਜ਼ ਨੇ, ਬਲੱਡ ਕੈਂਪ ਜਾਂ ਹੋਰ ਜਿਹੜੇ ਕੈਂਪ ਲੱਗਦੇ ਨੇ, ਉਹਨਾਂ 'ਚ ਵੀ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਮਾੜੀਆਂ ਚੀਜ਼ਾਂ ਤੋਂ ਦੂਰ ਰਹਿਣ ਅਤੇ ਆਪਣੀ ਚੰਗੀ ਇੱਕ ਅੱਗੇ ਜ਼ਿੰਦਗੀ ਉਹਨਾਂ ਵਾਸਤੇ ਪਈ ਹੈ, ਉਹ ਬਣਾ ਕੇ ਚੰਗੇ ਕੰਮ ਕਰਨ।
Thank you.